ਸਵਾਗਤ ਹੈ। ਅੱਜ ਅਸੀਂ ਇੱਕ ਸਿਆਸੀ ਭਾਸ਼ਣ ਦੇ ਕੁਝ ਹਿੱਸਿਆਂ ਤੇ ਗੱਲ ਕਰ ਰਹੇ ਹਾਂ। ਸਿਰਲੇਖ ਹੈ ਜੱਲ੍ਹਿਆਂਵਾਲੇ ਬਾਗ ਤੋਂ ਬਦਲਾ, ਬਦਲਿਆ ਪੰਜਾਬ। ਇਸ 'ਚ ਨਾ ਕਾਫੀ ਕੁਝ ਲੱਗ ਰਿਹਾ, ਮਤਲਬ ਇਤਿਹਾਸ, ਅਜੋਕੀ ਸਿਆਸਤ, ਪੁਰਾਣੀ ਲੀਡਰਸ਼ਿਪ ਤੇ ਗੱਲਾਂ।
ਹਾਂਜੀ, ਤੇ ਆਮ ਲੋਕਾਂ ਦੇ ਉੱਭਰਨ ਦੀ ਵੀ ਗੱਲ ਹੈ। ਤੇ ਮੁੱਖ ਸਵਾਲ ਇਹੀ ਬਣਦਾ ਕਿ ਆਹ ਇਤਿਹਾਸਿਕ ਘਟਨਾਵਾਂ, ਜਿਵੇਂ ਜੱਲ੍ਹਿਆਂਵਾਲਾ ਬਾਗ, ਸ਼ਹੀਦ ਊਧਮ ਸਿੰਘ ਦਾ ਬਦਲਾ, ਇਹਨਾਂ ਨੂੰ ਅੱਜ ਦੇ ਸਿਆਸੀ ਮਾਹੌਲ 'ਚ ਕਿਵੇਂ ਦੇਖਿਆ ਜਾ ਰਿਹਾ ਜਾਂ ਕਹਿ ਲਓ ਵਰਤਿਆ ਜਾ ਰਿਹਾ।
ਬਿਲਕੁਲ, ਖਾਸ ਕਰਕੇ ਸ਼ਹੀਦ ਊਧਮ ਸਿੰਘ ਦੀ ਗੱਲ।
ਹੂੰ
ਉਹ ਬਾਈ ਸਾਲ ਬਾਅਦ ਕੈਕਸਟਨ ਹਾਲ ਵਾਲਾ ਬਦਲਾ, ਉਹਨੂੰ ਸਿੱਧਾ ਅੱਜ ਦੀ ਸਿਆਸਤ ਨਾਲ ਜੋੜਿਆ ਗਿਆ ਹੈ।
ਹਾਂ, ਤੇ ਇਹ ਕਹਿਣਾ ਕਿ ਜਿਨ੍ਹਾਂ ਨੇ ਉੱਨੀ ਸੌ ਉੱਨੀ ਦੇ ਕਾਤਲ ਦੀ ਮੇਜ਼ਬਾਨੀ ਕੀਤੀ ਸੀ, ਉਹ ਹੁਣ ਨਾਭਾ ਜੇਲ੍ਹ 'ਚ ਨੇ, ਇਹ ਤਾਂ ਮਤਲਬ ਬਿਕਰਮਜੀਤ ਮਜੀਠੀਆ ਵੱਲ ਸਾਫ਼ ਇਸ਼ਾਰਾ ਲੱਗਦਾ, ਭਾਵੇਂ ਨਾਂ ਨਹੀਂ ਲਿਆ।
ਹਾਂ, ਇਸ਼ਾਰਾ ਤਾਂ ਬਹੁਤ ਸਪਸ਼ਟ ਹੈ। ਇਹ ਇਤਿਹਾਸ ਨੂੰ ਸਿੱਧਾ ਸਿਆਸੀ ਵਿਰੋਧੀ ਤੇ ਲਾਗੂ ਕਰਨਾ, ਇਹ ਕਾਫੀ ਅ, ਤਾਕਤਵਰ ਤਰੀਕਾ ਹੈ ਨਾ?
ਬਹੁਤ ਜ਼ਿਆਦਾ। ਦੇਖੋ, ਇਤਿਹਾਸਿਕ ਜ਼ਖਮਾਂ ਨੂੰ ਇੰਜ ਸਿਆਸੀ ਰੰਗਤ ਦੇਣਾ, ਇਹ ਭਾਵਨਾਵਾਂ ਨੂੰ ਅਪੀਲ ਕਰਦਾ ਹੈ। ਤੇ ਨਾਲੇ ਉਹ ਕਬੀਰ ਦਾ ਦੋਹਾ ਵੀ ਵਰਤਿਆ, ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ।
ਅੱਛਾ ਹਾਂ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਮਤਲਬ ਕਰਮਾਂ ਦਾ ਫਲ, ਜਾਂ ਇੱਥੇ ਕਹਿ ਲਓ ਸਿਆਸੀ ਜਵਾਬਦੇਹੀ।
ਬਿਲਕੁਲ, ਸਿਆਸੀ ਜਵਾਬਦੇਹੀ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ ਹੈ ਕਿ ਹਿਸਾਬ ਤਾਂ ਹੋਵੇਗਾ।
ਤੇ ਫਿਰ ਇਸ ਇਤਿਹਾਸਿਕ ਬਦਲੇ ਤੋਂ ਬਾਅਦ ਸਿੱਧਾ ਹਮਲਾ ਮੌਜੂਦਾ ਸਿਆਸੀ ਵਿਰੋਧੀਆਂ ਤੇ, ਖਾਸ ਕਰ ਪੁਰਾਣੇ ਜਿਹੜੇ ਕਹਿੰਦੇ ਨੇ ਬੜੇ ਤਜਰਬੇਕਾਰ ਆਗੂ ਸੀ, ਰਜਿੰਦਰ ਕੌਰ ਭੱਠਲ ਵਰਗਿਆਂ ਦਾ ਜ਼ਿਕਰ।
ਹਾਂ, ਉਹ ਕਹਿਣਾ ਕਿ ਪੁਰਾਣੇ ਬੋਹੜਾਂ ਵਾਂਗੂ ਜੰਮੇ ਪਏ ਸੀ, ਬੜੇ ਪੁਰਾਣੇ ਪੁਰਾਣੇ ਬੋਹੜ ਪੱਟਿਆ ਬਈ ਐਤਕੀ ਲੋਕਾਂ ਨੇ। ਇਹ ਭਾਸ਼ਾ ਕਾਫੀ ਸਖਤ ਹੈ।
ਬਹੁਤ ਸਖਤ। ਤੇ ਇਹ ਸਿਰਫ ਹਾਰ ਦੀ ਗੱਲ ਨਹੀਂ, ਉਹਨਾਂ ਦੇ ਰਵੱਈਏ ਤੇ ਵੀ ਸਵਾਲ ਚੁੱਕਿਆ ਗਿਆ। ਜਿਵੇਂ ਬਾਜਵਾ ਵਰਗੇ ਆਗੂਆਂ ਬਾਰੇ ਕਿਹਾ ਕਿ ਉਹ ਨਵੇਂ ਚਿਹਰਿਆਂ ਨੂੰ ਘੱਟ ਸਮਝਦੇ ਸੀ।
ਹਾਂ, ਉਹ ਜਿਹੜਾ ਕਿਹਾ ਕਿ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ, ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਬੈਂਡ ਬਾਜੇ ਵਾਲਾ ਆ ਗਿਆ। ਇੱਕ ਤਰ੍ਹਾਂ ਦਾ ਹੰਕਾਰ ਝਲਕਦਾ ਇਸ ਚੋਂ।
ਪਰ ਫਿਰ ਜਵਾਬ ਵੀ ਓਨਾ ਹੀ ਤਿੱਖਾ, ਬੈਂਡ ਬਾਜੇ ਆਲੇ ਨਹੀਂ, ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ ਅਸੀਂ। ਵਾਹ, ਇਹ ਤਾਂ ਸਿੱਧੀ ਟੱਕਰ ਵਾਲੀ ਗੱਲ ਹੋ ਗਈ।
ਹਾਂਜੀ, ਸਿੱਧੀ ਚੁਣੌਤੀ ਹੈ। ਇਹ ਦਿਖਾਉਂਦਾ ਹੈ ਕਿ ਜਿਹੜੇ ਨਵੇਂ ਆਏ ਨੇ, ਉਹ ਆਪਣੇ ਆਪ ਨੂੰ ਘੱਟ ਨਹੀਂ ਸਮਝਦੇ। ਤੇ ਇਹ ਗੱਲ ਫਿਰ ਅਗਲੇ ਪੁਆਇੰਟ ਨਾਲ ਜੁੜਦੀ ਹੈ।
ਕਿਹੜੇ ਪੁਆਇੰਟ ਨਾਲ?
ਆਮ ਲੋਕਾਂ ਦਾ ਸਿਆਸਤ ਚ ਆਉਣਾ। ਜਿਵੇਂ ਮੌਜੂਦਾ ਬਿਜਲੀ ਮੰਤਰੀ ਦੀ ਉਦਾਹਰਣ ਦਿੱਤੀ ਕਿ ਪਿਤਾ ਬੈਂਡ ਮਾਸਟਰ ਸਨ, ਘਰੇ ਲਾਲਟੈਨ ਹੁੰਦੀ ਸੀ।
ਅੱਛਾ।
ਹਾਂ, ਇਹ ਦੱਸਣ ਲਈ ਕਿ ਦੇਖੋ ਕਿੰਨੇ ਸਧਾਰਨ ਪਿਛੋਕੜ ਤੋਂ ਲੋਕ ਹੁਣ ਅੱਗੇ ਆ ਰਹੇ ਨੇ, ਮਿਹਨਤਕਸ਼ ਲੋਕ।
ਹਾਂ, ਤੇ ਨਾਲ ਹੀ ਡਾਕਟਰ ਅੰਬੇਦਕਰ ਦਾ ਜ਼ਿਕਰ ਕਿ ਉਹਨਾਂ ਦੇ ਦਿੱਤੇ ਵੋਟ ਤੇ ਅਧਿਕਾਰ ਸਦਕਾ ਹੀ ਹੋ ਰਿਹਾ ਹੈ।
ਹਾਂ, ਇਹ ਇੱਕ ਤਰ੍ਹਾਂ ਨਾਲ ਲੋਕਤੰਤਰ ਦੀ ਜਿੱਤ ਵਾਂਗ ਪੇਸ਼ ਕੀਤਾ ਜਾ ਰਿਹਾ ਹੈ ਕਿ ਆਮ ਲੋਕ ਆਪਣੀ ਤਾਕਤ ਪਛਾਣ ਰਹੇ ਨੇ।
ਬਿਲਕੁਲ, ਆਮ ਆਦਮੀ ਦੇ ਸ਼ਕਤੀਕਰਨ ਦਾ ਬਿਰਤਾਂਤ। ਪਰ ਨਾਲ ਦੀ ਨਾਲ ਪਿਛਲੀਆਂ ਸਰਕਾਰਾਂ ਤੇ ਬਹੁਤ ਹੀ ਗੰਭੀਰ ਇਲਜ਼ਾਮ ਵੀ ਲਾਏ ਗਏ ਨੇ।
ਕਿਹੜੇ ਇਲਜ਼ਾਮ?
ਪੰਜਾਬ ਦੀ ਜਵਾਨੀ ਬਰਬਾਦ ਕਰਨ ਦੇ, ਪਹਿਲਾਂ ਬੰਦੂਕ ਦੀਆਂ ਗੋਲੀਆਂ ਦਾ ਜ਼ਿਕਰ ਤੇ ਫਿਰ ਬਾਅਦ ਵਿੱਚ ਨਸ਼ਿਆਂ, ਮਤਲਬ ਚਿੱਟੇ ਦੀਆਂ ਗੋਲੀਆਂ ਦਾ। ਇਹ ਬਹੁਤ ਵੱਡਾ ਦੋਸ਼ ਹੈ, ਬਹੁਤ ਵੱਡਾ। ਤੇ ਫਿਰ ਜਵਾਬਦੇਹੀ ਦਾ ਵਾਅਦਾ, ਇਹ ਵੀ ਮੰਨਿਆ ਕਿ ਕਾਨੂੰਨੀ ਕਾਰਵਾਈ 'ਚ ਦੇਰੀ ਹੋ ਸਕਦੀ ਹੈ।
ਹਾਂ, ਪਰ ਕਿਹਾ ਕਿ ਦੇਰੀ ਹੋ ਸਕਦੀ ਹੈ, ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋਰਡ ਥੱਲੇ ਪੈਣਾ। ਮਤਲਬ ਹਿਸਾਬ ਕਿਤਾਬ ਹੋਵੇਗਾ ਜ਼ਰੂਰ।
ਹੂੰ ਸੋ ਕੁੱਲ ਮਿਲਾ ਕੇ ਦੇਖੀਏ ਤਾਂ ਇਹ ਭਾਸ਼ਣ ਕਈ ਚੀਜ਼ਾਂ ਨੂੰ ਇਕੱਠਾ ਕਰਦਾ ਹੈ: ਇਤਿਹਾਸ, ਬਦਲਾ, ਪੁਰਾਣੇ ਤੇ ਨਵੇਂ ਦੀ ਲੜਾਈ, ਆਮ ਆਦਮੀ ਦਾ ਉਭਾਰ ਤੇ ਆਖਿਰ 'ਚ ਜਵਾਬਦੇਹੀ।
ਹਾਂਜੀ, ਤੇ ਇਤਿਹਾਸ ਨੂੰ ਸਿਰਫ ਯਾਦ ਨਹੀਂ ਕੀਤਾ ਜਾ ਰਿਹਾ, ਉਹਨੂੰ ਇੱਕ ਹਥਿਆਰ ਵਾਂਗੂ ਵਰਤਿਆ ਜਾ ਰਿਹਾ ਹੈ ਅੱਜ ਦੀ ਸਿਆਸੀ ਲੜਾਈ ਵਿੱਚ।
ਵਾਕਈ, ਜਿਹੜੇ ਨਵੇਂ ਚਿਹਰੇ ਨੇ ਉਹਨਾਂ ਨੂੰ ਬਦਲਾਅ ਤੇ ਇਨਸਾਫ ਲਿਆਉਣ ਵਾਲੇ ਦਿਖਾਇਆ ਗਿਆ ਤੇ ਪੁਰਾਣਿਆਂ ਨੂੰ ਅਮ, ਪਿਛਲੀਆਂ ਗਲਤੀਆਂ ਤੇ ਭ੍ਰਿਸ਼ਟਾਚਾਰ ਲਈ ਜ਼ਿੰਮੇਵਾਰ।
ਬਿਲਕੁਲ। ਤੇ ਅਖੀਰ 'ਚ ਸੋਚਣ ਵਾਲੀ ਗੱਲ ਇਹੀ ਰਹਿ ਜਾਂਦੀ ਹੈ ਕਿ ਆ ਜਿਹੜਾ ਪੈਟਰਨ ਹੈ, ਪੁਰਾਣੇ ਇਤਿਹਾਸਿਕ ਹਿਸਾਬ-ਕਿਤਾਬ ਨੂੰ ਵਾਰ-ਵਾਰ ਵਰਤਮਾਨ ਦੀ ਸਿਆਸੀ ਜਵਾਬਦੇਹੀ ਨਾਲ ਜੋੜਨਾ, ਇਹ ਇਸ ਖਾਸ ਸਿਆਸੀ ਨਜ਼ਰੀਏ ਤੋਂ ਪੰਜਾਬ ਦੇ ਲੋਕਾਂ ਦੀ ਮੌਜੂਦਾ ਸੋਚ, ਉਹਨਾਂ ਦੀ ਉਮੀਦਾਂ ਬਾਰੇ ਕੀ ਦੱਸਦਾ ਹੈ?
ਹਾਂ।
ਕੀ ਇਹ ਸਿਰਫ ਇੱਕ ਸਿਆਸੀ ਦਾਅ-ਪੇਚ ਹੈ ਜਾਂ ਇਸ ਪਿੱਛੇ ਕੋਈ ਡੂੰਘੀ ਭਾਵਨਾ ਕੰਮ ਕਰ ਰਹੀ ਹੈ? ਇਹ ਸੋਚਣ ਵਾਲੀ ਗੱਲ ਹੈ।